ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਦਾ ਨਾਮ ਹੈਗਾ ਜੀ ਗੁਰਲਾਲ ਸਿੰਘ। ਅੱਜ ਤਰੀਕ ਹੈਗੀ ਹੈ ਤੇਈ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੋਈ ਸਵੇਰ ਦੇ ਨੌ ਕੁ ਵਜੇ ਦਾ ਜੀ। ਵੀਰ ਕੋਲ ਦੋ ਪਸ਼ੂ ਵਿਕਾਊ ਹੈ ਜੀ, ਤਿੰਨ ਓਵਰਆਲ ਤਿੰਨ ਪਸ਼ੂ ਵਿਕਾਊ ਹੈ ਜੀ, ਦੋ ਮੱਝਾਂ ਵਿਕਾਊ ਹੈ ਜੀ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੋਬਨੀ ਵੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਜੀ।
ਤੇ ਕਿੰਨੇ ਪਸ਼ੂ ਵਿਕਾਊ ਆ ਜੀ?
ਵੀਰ ਆ ਤਿੰਨ ਪਸ਼ੂ ਆਪਣੇ ਕੋਲ।
ਤਿੰਨ ਪਸ਼ੂ ਹੈ ਨਾ ਜੀ?
ਹਾਂਜੀ
ਠੀਕ ਹੈ ਜੀ। ਇੱਕ ਝੋਟੀ ਹੈਗੀ ਹੈ ਨਾ?
ਹਾਂਜੀ, ਇੱਕ ਝੋਟੀ ਆ, ਇੱਕ ਮੱਝ ਸੱਜਰ ਆ ਤੇ ਇੱਕ ਮੱਝ ਗੱਭਣ ਆ।
ਹਾਂਜੀ। ਅੱਛਾ, ਇੱਕ ਗੱਬਣ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ। ਤੇ ਆਪਾਂ ਵੀਰ ਜੀ ਕਰੀਏ ਸ਼ੁਰੂ ਫਿਰ?
ਹਾਂਜੀ, ਕਰੀਏ ਜੀ।
ਤੇ ਚਲੋ ਇਹਦੀ ਜਾਣਕਾਰੀ ਪਹਿਲੋਂ ਦਿਓ ਜੀ।
ਸੱਜਰ ਦੀ ਵੀਰ ਨੌ ਕਿਲੋ ਦੁੱਧ ਆ ਤੇ ਪੰਦਰਾਂ ਦਿਨ ਹੋਈ ਸੂਈ ਨੂੰ ਤੇ ਮਗਰ ਕੱਟੀ ਆ।
ਹਾਂਜੀ, ਸੱਜਰ ਦੀ ਨੌ ਕਿਲੋ, ਪੰਦਰਾਂ ਦਿਨ ਮਗਰ ਕੱਟੀ ਹੈ, ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ ਆ। ਹਾਂਜੀ ਹਾਂਜੀ
ਲਓ ਜੀ, ਕਰੋ ਜੀ ਚੈੱਕ ਹੈ, ਕਰਮਾਂ ਵਾਲੀ ਪਹਿਲੇ ਸੂਏ, ਮਗਰ ਕੱਟੀ ਹੈਗੀ।
ਹਾਂਜੀ ਹਾਂਜੀ
ਆਹ ਜਿਹੜੀ ਕੱਟੀ ਹੈ ਇੱਕ ਰੰਗ ਕਾਲੀ ਹੈ, ਪਰ ਰਿਜ਼ਲਟ ਪੂਰਾ ਓਕੇ।
ਹਾਂਜੀ ਹਾਂਜੀ ਹਾਂਜੀ।
ਲਿਆਓ ਖੋਲ ਕੇ ਲਿਆਓ ਵੀਰ ਜੀ, ਸਿੰਗ ਸੁੰਗ ਕਰੋ ਜੀ ਚੈੱਕ ਐ ਪੂਰੇ ਗੋਲ।
ਪੂਰੀ ਵੀਰ ਕਾਲਾ ਪਿਓਰ ਮੋਹਰਾ ਦੀ ਆ, ਪਿਓਰ ਕਾਲੀ ਆ।
ਬਿਲਕੁਲ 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 ਜੀ, ਪਿਓਰ ਪਿਓਰ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਤੇ ਕਿ ਥਣਾਂ ਦੀ ਚਵਾਈ ਚੁਈ ਵੀਰ ਜੀ ਕਿਵੇਂ ਆ?
ਵੀਰ ਥਾਂ ਇੱਕ ਨੰਬਰ ਚਵਾਈ ਦੇ, ਕੋਈ ਭੋਰ ਛਿੱਟਾ ਨਹੀਂ, ਇੱਕ ਨੰਬਰ ਚਵਾਈ ਵੀਰ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਨੌ ਕਿਲੋ ਦੁੱਧ ਪੱਕਾ ਗਰੰਟੀ ਦਾ।
ਕਿੰਨਾ ਪੱਕਾ ਕਿੰਨਾ ਦੁੱਧ ਵੀਰ ਜੀ? ਨੌ ਕਿਲੋ ਦੁੱਧ ਹੈ,
ਹਾਂਜੀ ਹਾਂਜੀ ਪਹਿਲਾਂ ਨਹੀਂ ਤੁਹਾਨੂੰ ਪਤਾ ਇੰਨਾ ਹੀ ਕੱਢਣਾ ਹੈ ਜੀ।
ਉਹ ਤਾਂ ਹੈਗਾ ਜੀ।
ਹਾਂਜੀ, ਅੱਠ ਨੌ ਕਿਲੋ, ਅੱਠ ਨੌ ਕਿਲੋ।
ਹਾਂਜੀ, ਲਓ ਜੀ, ਲੇਵਾ ਲੂਵਾ ਚੰਗਾ ਹਨਾ ਜੀ, ਬਿਲਕੁਲ ਓਕੇ।
ਹਾਂਜੀ ਹਾਂਜੀ ਐ ਥਾਂ ਤੁਹਾਨੂੰ ਬਰਾਬਰ ਸਾਰੇ।
ਬਿਲਕੁਲ ਜੀ ਬਿਲਕੁਲ। ਅੱਗੇ ਅੱਗੇ ਜਾ ਕੇ ਹੋਰ ਵਧਾ ਜਾਣਾ ਕਰਮ ਵਾਲੀ ਹਨਾ ਜੀ, ਅਜੇ ਸੂਆ ਪਹਿਲਾ।
ਹਾਂਜੀ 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 ਸੂਆ ਪਹਿਲਾ ਸੂਆ, ਅਗਲਾ ਸੂਏ ਦੂਗੀ ਬਾਰਾਂ ਦਾ ਬਾਰਾਂ ਲੀਟਰ, ਬਾਰਾਂ ਤੇਰਾਂ ਲੀਟਰ ਦੂਗੀ।
ਬਿਲਕੁਲ ਜੀ ਬਿਲਕੁਲ। ਤੇ ਇਹ ਕੱਟੀ ਹੈ ਜੀ ਮਗਰ ਹਨਾ ਜੀ।
ਇਹ ਕੱਟੀ ਹੈ ਜੀ ਮਗਰ। ਹਾਂਜੀ ਹਾਂਜੀ
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ
ਤੇ ਵੀਰ ਜੀ ਫਿਰ ਕਰੀਏ ਰੇਟ ਦੀ ਗੱਲਬਾਤ ਇਹਦੇ?
ਹਾਂਜੀ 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 ਵੀਰ
ਦੱਸੋ ਜੀ ਫਿਰ ਕੀ ਰੇਟ ਕਰਦੇ ਜੀ ਇਹਦਾ?
ਨੱਬੇ ਕਰ ਦਈਏ ਵੀਰ।
ਨੱਬੇ ਨੱਬੇ ਥੋ ਕਰ ਦੋ ਥੋੜਾ ਬੜਾ ਲੈਸ ਹੋਰ।
ਹਾਂਜੀ ਹਾਂਜੀ ਜਾਂ ਛਿਆਸੀ ਕਰ ਦਈਏ ਵੀਰ, ਛਿਆਸੀ ਕਰ ਦਈਏ।
ਹਾਂਜੀ, ਹੋਰ ਹਜ਼ਾਰ ਖੰਡ ਘਟਾ ਲਓ,
ਚਲ ਪਚਾਸੀ ਪਹੁੰਚ ਕਰ ਦਈਏ ਫਿਰ, ਸੌ ਕਿਲੋਮੀਟਰ ਪਹੁੰਚ ਪਚਾਸੀ ਹਜ਼ਾਰ ਚ।
ਪਚਾਸੀ ਚ ਪਹੁੰਚ।
ਹਾਂਜੀ, ਸੌ ਕਿਲੋਮੀਟਰ ਪਹੁੰਚ।
ਲਓ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਤੇ ਚਲੋ ਜੀ, ਬੂਰੀ ਦੀ ਦਿਓ ਜਾਣਕਾਰੀ ਵੀਰ ਜੀ।
ਹਾਂਜੀ ਇਹ ਵੀਰ ਸਾਢੇ ਚੌਂ ਮਹੀਨੇ ਦੀ ਗੱਭਣ ਆ, ਸਾਢੇ ਚੌਂ ਮਹੀਨੇ ਦੇ ਦੂਜੇ ਸੂਏ ਦੀ ਗੱਭਣ ਆ ਇਹ, ਤੇ ਦੁੱਧ ਤੋਂ ਡਰਾਵ ਆ ਇਹ, ਦੁੱਧ ਨਹੀਂ ਦਿੰਦੀ।
ਅੱਛਾ ਜੀ, ਅੱਛਾ ਜੀ, ਦੁੱਧ ਤੋਂ ਡਰਾ।
ਉਹ ਭਰਾ ਕੀ ਉਹਨਾਂ ਦੇ ਜਦੋਂ ਚੱਕ ਚੁੱਕ ਕਰਾਈ ਨਾ ਨਾ ਤੇ ਫਿਰ ਮਾੜਾ ਖਰਾਬ ਕਰਨ ਦੇ ਵੀ ਉਹ ਟੀਕਾ ਟੂਕਾ ਨਹੀਂ ਲਾਉਣ ਵਾਲਾ ਕੋਈ ਜਨਾਨੀ ਆਈ, ਤੇ ਤਾਂ ਕਰਕੇ ਚੋਣ ਖੋਣੋਂ ਛੱਡਤੀ ਉਹਨਾਂ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਿਆਓ ਜੀ ਮਾੜਾ ਜਿਹਾ ਬਾਹਰ ਨੂੰ। ਬੂਰੀ ਹੈ ਨਾ ਜੀ, ਨੀਲੀ ਕਾਲੇ ਤਿਲਾਂ ਵਾਲੀ, ਨੀਲੀ ਜਾਂਦੀ, ਨੀਲੀ ਜਾਂਦੀ ਆ ਮਾਰਕਿੰਗ ਪੂਰੀ।
ਹਾਂਜੀ ਬੂਰੀ ਬੂਰੀ ਕਾਲੇ ਤੇ ਨਾਲ ਹੀ ਦੇ। ਹਾਂਜੀ, ਵੇਖੋ ਨੀਲੀ ਜਾਂਦੀ ਆ। ਹਾਂਜੀ ਹਾਂਜੀ
ਲਓ ਜੀ, ਕਰੋ ਜੀ ਚੈੱਕ।
ਤੇ ਚਾਰੂ ਚੂਰੂ ਵੀ ਬਹੁਤ ਆ ਵੀਰ, ਭਾਵੇਂ ਤੂੜੀ ਸੁੱਟੀਏ ਤੂੜੀ ਖਾਈ ਜਾਂਦੀ ਆ।
ਅੱਛਾ ਜੀ, ਸਿੰਗ ਸੁੰਗ ਐ ਪੂਰੇ ਓਕੇ ਹੈ, ਨੀਲੀ ਦੇ ਵਿੱਚ ਆਉਂਦੀ, ਮਾਰਕਿੰਗ ਵੀ ਪੂਰੀ ਹੈ।
ਹਾਂਜੀ ਹਾਂਜੀ, ਆ ਵੇਖੋ। ਹਾਂਜੀ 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 ਹਾਂਜੀ, ਮਾੜਾ ਥੋੜਾ ਹੀ ਕਮੀ ਨਹੀਂ ਘੱਟ ਹੋ ਜਾਣਾ ਜਿੱਦਾਂ। ਵੇਖੋ ਨਾਸਾਂ ਜਦੀਆਂ
ਹਾਂਜੀ ਹਾਂਜੀ, ਬਿਲਕੁਲ ਜੀ। ਮਾੜਾ ਜਿਹਾ ਲੰਮਾ ਤੋਰ ਲਿਓ ਵੀਰ ਜੀ।
ਥਾਂ ਥੋੜਾ ਵੇਖੋ ਵੀਰ ਲਗਾ ਜੀ।
ਬਿਲਕੁਲ ਜੀ, ਭਰ ਲੈਣਾ ਚੱਡਾ ਇਹਨੇ ਪੂਰਾ ਨਾ ਜੀ।
ਹਾਂਜੀ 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 ਹਾਂਜੀ, ਦੂਜੇ ਸੂਏ ਸਾਢੇ ਚੌਂ ਮਹੀਨੇ ਦੀ ਗੱਭਣ ਆ, ਆਪਾਂ ਚੈੱਕ ਕਰਾਈ ਆ।
ਦੂਜਾ ਸੂਆ ਸੂਣਾ ਜੀ। ਅੱਛਾ ਜੀ, ਚੈੱਕ ਕਰਾਈ ਹੈ।
ਹਾਂਜੀ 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 ਹਾਂਜੀ, ਪੰਜ ਕੁ ਮਹੀਨੇ ਸਾਹਮਣੇ, ਪੰਜ ਛੇ ਮਹੀਨੇ ਦੇ ਲੱਖ ਸਵਾ ਲੱਖ ਦੀ ਆ।
ਠੀਕ ਹੈ ਜੀ। ਕੋਈ ਛੇ ਮਹੀਨੇ ਸਾਂਭਲੇ ਤੇ ਲੱਖ ਤੋਂ ਪਾਰ ਹੀ ਆ ਨਾ ਜੀ। ਹਾਂਜੀ, ਹੈਗੀ ਹੈਗੀ ਆ, ਵਾਧੀ ਕਰ ਜਾਣਾ ਹੈ ਕਰਮਾਂ ਵਾਲੀ ਨੇ ਹੈ।
ਹਾਂਜੀ ਹਾਂਜੀ, ਵੇਖੋ ਕੁੰਡੀ ਜੁਗਰ ਵੇਖੋ, ਕੁੰਡ ਕੁੰਡੀ।
ਬਿਲਕੁਲ ਜੀ। ਤੇ ਦੁੱਧ ਦਾ ਵੀਰ ਜੀ ਰਿਕਾਰਡ ਰਿਕੂਡ ਕੀ ਰਿਹਾ ਜੀ ਇਹਦਾ?
ਇਹ ਵੀਰ ਨੌ ਦਸ ਲੀਟਰ ਰਿਹਾ ਦੁੱਧ ਰਿਕਾਰਡ ਦਾ।
ਅੱਛਾ ਜੀ,
ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ ਹੈ ਫੇਸ ਫੂਸ,
ਫਿਰ ਨੀਲੀ ਚ ਆਉਂਦੀ ਵੀਰ, ਪੂਰੀ ਨੀਲੀ ਹੈ।
ਨੀਲੀ ਜਿਹਾ ਮਾਰਕਿੰਗ ਪੂਰੀ।
ਹਾਂਜੀ ਹਾਂਜੀ, ਰਿਕਾਰਡ ਹੁੰਦਾ ਹੋਰ ਥੋੜੀ ਜ਼ਿਆਦਾ ਗੱਲ ਬਣਦੀ।
ਤੇ ਵੀਰ ਬਿਲਕੁਲ। ਤੇ ਵੀਰ ਜੀ ਪਿਛਲੇ ਸੂਏ ਦਾ ਕੀ ਰਿਕਾਰਡ ਰਿਕੂਡ ਰਿਹਾ ਇਹਦਾ?
ਵੇਖ ਮਗਰਲੇ ਪੈਰ ਧੋਤੇ ਆ। ਵੀਰ ਨੌ ਦਸ ਕਿਲੋ ਦੁੱਧ ਰਿਹਾ ਵਾ ਪਹਿਲਾ ਡੰਗਰ, ਤੈਨੂੰ ਪਤਾ ਪਹਿਲਾ ਸੂਏ ਨਹੀਂ ਡੰਗਰ ਦਿੰਦਾ ਇਹ।
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਨੌ ਦਸ ਕਿਲੋ ਦੁੱਧ ਰਿਹਾ ਘਰ ਵਾਲੇ ਦੱਸਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਕੋਈ ਉਹਨੇ ਚੈੱਕ ਚੁੱਕ ਕਰਾਈ ਆ ਤੇ ਧਿਆਨ ਨਹੀਂ ਦਿੱਤਾ, ਟੀਕਾ ਟੂਕਾ ਮੰਗਦੀ, ਟੀਕਾ ਟੂਕਾ ਲਾਇਆ ਨਹੀਂ ਨਾ, ਤੇ ਦੁੱਧੋਂ ਬਜਾ ਬੈਠੇ ਆ।
ਐ ਗਰਮ। ਅੱਛਾ ਜੀ, ਅੱਛਾ ਜੀ, ਐ ਸੀਲ ਸਲੱਗ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ, ਐ ਸੀਸ ਲਾ ਕੇ ਵੀਰ, ਇਹੋ ਫੇਸਬੁੱਕ ਸਿੰਘ ਨੂੰ ਕਰੋ ਚੈੱਕ ਵੇਖ।
ਲਓ ਜੀ, ਕਰੋ ਜੀ ਚੈੱਕ। ਇਧਰ ਦੇਖੋ, ਪੂਰੇ ਗੋਲ ਸਿੰਗ ਹੈ, ਤਸੱਲੀ ਵਾਲਾ।
ਹਾਂਜੀ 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 ਹਾਂਜੀ,
ਘਰ ਰੱਖਣ ਨੂੰ ਤੇ ਨਹੀਂ ਮਾੜੀ ਸ਼ਾਹ ਜੀ, ਬਹੁਤ ਘੈਂਟ ਹੈ। ਠੀਕ ਹੈ ਜੀ। ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਜਿੱਦਾਂ ਦੀ ਹੈਗੀ ਵੀਰ ਦੁੱਧ ਦੇਣੀ ਹੁੰਦੀ ਫਿਰ ਤੇ ਭਾਵੇਂ ਅਸੀਂ ਕਰ ਲੈਂਦੇ।
ਹਾਂਜੀ,
ਇਹ ਮੁੱਲ ਸੱਤਰ ਹਜ਼ਾਰ ਕਰਦੇ ਆ, ਪੈਂਹਠ ਹਜ਼ਾਰ ਚ ਆਪਾਂ ਪਹੁੰਚ ਕਰ ਦਾਂਗੇ।
ਪੈਂਹਠ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ।
ਹਾਂਜੀ
ਤੇ ਅੱਗੇ ਆ ਗਈ ਝੋਟੀ ਹੈ ਨਾ ਜੀ, ਇੱਕ ਰੰਗ ਕਾਲੀ।
ਹਾਂਜੀ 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 ਹਾਂਜੀ,
ਲਿਆਓ ਜੀ, ਖੋਲ ਕੇ ਕਰਾਓ ਚੈੱਕ। ਕਿੰਨੇ ਚਿਰ ਦੀ ਵੀਰ ਜੀ ਇਹ?
ਇਹ ਵੀਰੇ ਦੋਵਾਂ ਸਾਲਾਂ ਪੌਣੇ ਦੋ ਸਾਲਾਂ ਦੀ ਆ।
ਦੋਵਾਂ ਸਾਲਾਂ ਦੀ।
ਵੇਖੋ ਤੁਹਾਨੂੰ ਤੁਹਾਨੂੰ ਚੈੱਕ ਕਰੋ, ਐ ਠੰਡੀ ਆ।
ਲਓ ਜੀ, ਐ ਕਰਮਾਂ ਵਾਲੀ ਪੂਰੀ ਠੰਡੀ ਹੈ।
ਹਾਂਜੀ
ਇਹ ਵੀ ਕਿਸੇ ਨੇ ਸਾਲ ਛੇ ਮਹੀਨੇ ਸਾਂਭ ਲਈ ਤੇ ਬਣ ਗਈ ਤੇ ਕਰਮਾਂ ਵਾਲੀ ਵਧੇਰੇ ਪੈਸੇ ਵੱਟ ਜਾਣੇ ਹਨਾ ਜੀ।
ਹਾਂਜੀ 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 ਹਾਂਜੀ,
ਲਓ ਜੀ, ਕਰੋ ਜੀ ਚੈੱਕ। ਸਿੰਗ ਸੁੰਗ ਐ ਤਿੰਨਾਂ ਦੇ ਪੂਰੇ ਓਕੇ ਹੈ ਹਨਾ ਜੀ।
ਐ ਸਿੰਘ ਸੁੰਗ ਕੁੰਡੇ ਸਾਰੀਆਂ। ਹਾਂਜੀ ਹਾਂਜੀ, ਕੁੰਡੇ ਕੰਡੇ ਸਿੰਘ ਸਾਰੀਆਂ।
ਬਿਲਕੁਲ ਬਿਲਕੁਲ, ਤਸੱਲੀ ਵਾਲੇ ਹੈ।
ਹਾਂਜੀ ਹਾਂਜੀ
ਲਓ ਜੀ, ਕਿਵੇਂ ਠੰਡੀ ਠੁੰਡੀ ਇਹ ਵੀ ਪੂਰੀ।
ਹਾਂਜੀ ਹਾਂਜੀ,
ਲਓ,
ਐ ਚਾਰੂ ਚੂਰੂ ਪੂਰੀ ਚਾਰੂ ਆ ਤੇ।
ਰੱਜੀ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਮੁੱਲ ਵੀਰੇ ਦਾ ਭਾਵੇਂ ਬੱਤੀ ਕਰ ਲਈਏ, ਪੈਂਤੀ ਕਰ ਲਈਏ, ਤੀਹ ਹਜ਼ਾਰ ਕਰ ਲਈਏ,
ਹਾਂਜੀ, ਨਹੀਂ ਕਰ ਦੋ ਥੋੜਾ ਬਾਲਾ ਲੈਸ।
ਅਠਾਈ ਹਜ਼ਾਰ ਚ ਪਹੁੰਚ ਕਰ ਦਾਂਗੇ।
ਅਠਾਈ ਹਜ਼ਾਰ ਚ ਪਹੁੰਚ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਠੀਕ। ਤੇ ਇਹ ਵੀ ਪੂਰੀ ਸੀਲ ਸਲੱਗ ਸ਼ਾਹ ਜੀ।
ਐ ਵੀਰ ਸੀਸ ਦਾ ਕਿ ਜਿੱਦਾਂ ਮਰਜ਼ੀ ਮੈਂ ਜਵਾਕ ਥੱਲੇ ਬਾਈ ਇਹਦੇ ਵੇਖੋ, ਜਿੱਦਾਂ ਮਰਜ਼ੀ ਥੱਲੇ ਬੈਠਾ ਰਹੇ।
ਲਓ ਕਰੋ ਜੀ ਚੈੱਕ।
ਬੜਾ ਕੈਮਰੇ ਕੁਮਰੇ ਕਰਕੇ ਡਰਦੀ ਆ।
ਹਾਂਜੀ, ਹੋ ਜਾਂਦਾ ਹੋ ਜਾਂਦਾ।
ਹੂੰ ਵੇ ਜਿੱਦਾਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਦੇਖੋ, ਭਾਵੇਂ ਜਵਾਕ ਬਹਿ ਕੇ ਚੋਲੇ ਐ ਸੀਰ ਨੂੰ।
ਲਓ ਜੀ।
ਪੂਰੇ ਬੋਲੀ ਆ ਸੀਰ ਸੱਗ ਆ ਤੇ।
ਠੀਕ ਹੈ ਜੀ, ਠੀਕ। ਥਣ ਥੁਣ ਓਕੇ ਆ?
ਹਾਂ, ਥਣ ਵੀਰ ਪੂਰ ਛਟਾ ਕੋਈ ਨਹੀਂ, ਪੂਰੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਠੀਕ, ਓਕੇ ਜੀ।
ਹਾਂਜੀ, ਜਿੱਦਾਂ ਮਰਜ਼ੀ ਭਾਵੇਂ ਬੈਠਾ ਰਹੇ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਾਹਠ ਤਿੰਨ ਅਠਾਨਵੇਂ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਵੀਰ ਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਗ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।